ਸਟਾਰਟ। ਭਾਰਤ ਲੋੜਾਂ ਅਤੇ ਥੋੜਾਂ ਵਾਲਾ ਮੁਲਕ ਹੈ ਡੰਡੀ। ਇਸ ਦਾ ਇੱਕ ਵੱਡਾ ਕਾਰਨ ਇਸ ਦੀ ਲਗਾਤਾਰ ਵਧ ਰਹੀ ਆਬਾਦੀ ਹੈ ਡੰਡੀ। ਹੁਣ ਤੱਕ ਇਸ ਦੀ ਆਬਾਦੀ ਇੱਕ ਅਰਬ ਚਾਲੀ ਕਰੋੜ ਤੋਂ ਉੱਪਰ ਪਹੁੰਚ ਗਈ ਹੈ ਡੰਡੀ। ਇਸ ਦੇ ਨਾਲ ਹੀ ਕੁਦਰਤੀ ਸੋਮਿਆਂ ਦੀ ਘਾਟ ਦਿਨ ਪ੍ਰਤੀ ਦਿਨ ਵਧਦੀ ਜਾ ਰਹੀ ਹੈ ਡੰਡੀ। ਕੇਂਦਰ ਸਰਕਾਰ ਨੇ ਅੱਸੀ ਕਰੋੜ ਤੋਂ ਵੀ ਵਧੇਰੇ ਲੋਕਾਂ ਨੂੰ ਮੁਫ਼ਤ ਰਾਸ਼ਨ, ਇਸ ਤੋਂ ਇਲਾਵਾ ਕੇਂਦਰ ਵੱਲੋਂ ਵੀ ਅਤੇ ਰਾਜ ਸਰਕਾਰਾਂ ਵੱਲੋਂ ਵੀ ਆਪੋ ਆਪਣੇ ਸਿਆਸੀ ਲਾਭਾਂ ਲਈ ਸਮੇਂ-ਸਮੇਂ ਅਨੇਕ ਮੁਫ਼ਤ ਦੀਆਂ ਯੋਜਨਾਵਾਂ ਦਾ ਐਲਾਨ ਵੀ ਕੀਤਾ ਜਾਂਦਾ ਹੈ ਡੰਡੀ। ਅਜਿਹੇ ਐਲਾਨ ਰਾਜਾਂ ਅਤੇ ਕੇਂਦਰ ਦੀਆਂ ਚੋਣਾਂ ਦੇ ਸਮੇਂ ਹੋਰ ਵੀ ਵਧ ਜਾਂਦੇ ਹਨ ਡੰਡੀ। ਕੁਦਰਤੀ ਆਫ਼ਤਾਂ ਵੀ ਦੇਸ਼ ਲਈ ਵੱਡੀਆਂ ਚੁਣੌਤੀਆਂ ਬਣ ਜਾਂਦੀਆਂ ਹਨ ਡੰਡੀ। ਕਰੋਨਾ ਮਹਾਂਮਾਰੀ ਨੇ ਦੇਸ਼ ਦਾ ਸਾਹ ਸੂਤ ਕੇ ਰੱਖ ਦਿੱਤਾ ਸੀ ਡੰਡੀ। ਅੱਜ ਦੀ ਦੁਨੀਆ ਵਿੱਚ ਦੇਸ਼ਾਂ ਦਾ ਇਕੱਲਿਆਂ ਵਿਚਰ ਸਕਣਾ ਬੇਹੱਦ ਮੁਸ਼ਕਲ ਹੈ ਡੰਡੀ। ਆਪੋ ਆਪਣੀਆਂ ਲੋੜਾਂ ਮੁਤਾਬਕ ਉਹਨਾਂ ਨੂੰ ਦੂਸਰੇ ਦੇਸ਼ਾਂ ਉੱਤੇ ਨਿਰਭਰ ਹੋਣਾ ਪੈਂਦਾ ਹੈ ਡੰਡੀ। ਪਰ ਅੱਜ ਦੁਨੀਆ ਦੇ ਬਹੁਤ ਸਾਰੇ ਖਿੱਤਿਆਂ ਵਿੱਚ ਬਹੁਤ ਸਾਰੇ ਦੇਸ਼ ਇੱਕ ਦੂਸਰੇ ਨਾਲ ਆਪਸੀ ਝਗੜਿਆਂ ਅਤੇ ਜੰਗਾਂ ਵਿੱਚ ਵੀ ਉਲਝੇ ਨਜ਼ਰ ਆਉਂਦੇ ਹਨ ਡੰਡੀ। ਚਾਹੇ ਸੰਯੁਕਤ ਰਾਸ਼ਟਰ ਸਮੇਤ ਅੱਜ ਅਨੇਕਾਂ ਹੀ ਕੌਮਾਂਤਰੀ ਗਠਬੰਧਨ ਬਣੇ ਹੋਏ ਹਨ ਡੰਡੀ। ਉਹਨਾਂ ਦੇ ਪ੍ਰਭਾਵ ਤੋਂ ਤਾਂ ਇਨਕਾਰੀ ਨਹੀਂ ਹੋਇਆ ਜਾ ਸਕਦਾ, ਪਰ ਬਹੁਤੀ ਵਾਰ ਇਹ ਦੇਸ਼ਾਂ ਦੇ ਆਪਸੀ ਝਗੜਿਆਂ ਨੂੰ ਨਿਬੇੜ ਸਕਣ ਤੋਂ ਅਸਮਰੱਥ ਰਹਿੰਦੇ ਹਨ ਡੰਡੀ। ਦੂਜੇ ਪਾਸੇ ਦੁਨੀਆ ਦੇ ਬਹੁਤ ਸਾਰੇ ਦੇਸ਼ ਆਪਸ ਵਿੱਚ ਮਿਲ ਕੇ ਸਾਂਝੀ ਮੰਡੀ ਦੇ ਤੌਰ ਉੱਤੇ ਵਿਚਰਨ ਵੀ ਲੱਗੇ ਹਨ, ਜਿਸ ਕਾਰਨ ਦੇਸ਼ਾਂ ਦੀ ਇੱਕ ਦੂਸਰੇ ਉੱਤੇ ਟੇਕ ਹੋਰ ਵੀ ਵਧ ਗਈ ਹੈ ਡੰਡੀ। ਸਟਾਰਟ। ਇਸੇ ਹੀ ਸੰਦਰਭ ਵਿੱਚ ਚਾਬਹਾਰ ਯੋਜਨਾ ਨੂੰ ਵੇਖਿਆ ਅਤੇ ਵਾਚਿਆ ਜਾ ਸਕਦਾ ਹੈ ਡੰਡੀ। ਦੇਸ਼ ਦੀ ਵੰਡ ਦੇ ਸਮੇਂ ਤੋਂ ਹੀ ਭਾਰਤ ਅਤੇ ਪਾਕਿਸਤਾਨ ਆਪਸੀ ਝਗੜਿਆਂ ਅਤੇ ਲੜਾਈਆਂ ਵਿੱਚ ਉਲਝੇ ਰਹੇ ਹਨ ਡੰਡੀ। ਵੰਡ ਤੋਂ ਪਹਿਲਾਂ ਅਫ਼ਗਾਨਿਸਤਾਨ ਭਾਰਤ ਦਾ ਗੁਆਂਢੀ ਦੇਸ਼ ਹੁੰਦਾ ਸੀ ਅਤੇ ਇਸ ਦੀ ਛੱਬੀ ਸੌ ਕਿਲੋਮੀਟਰ ਦੇ ਲਗਭਗ ਸਰਹੱਦ ਭਾਰਤ ਨਾਲ ਜੁੜੀ ਹੁੰਦੀ ਸੀ ਡੰਡੀ। ਅੰਗਰੇਜ਼ੀ ਹਕੂਮਤ ਸਮੇਂ ਉਸ ਸਮੇਂ ਦੇ ਅਫ਼ਗਾਨ ਅਮੀਰਾਂ ਨਾਲ ਸਰਹੱਦ ਸੰਬੰਧੀ ਜੋ ਸਮਝੌਤਾ ਹੋਇਆ ਸੀ, ਉਸ ਨੂੰ ਡੁਰੰਡ ਲਾਈਨ ਕਿਹਾ ਜਾਂਦਾ ਹੈ ਡੰਡੀ। ਅੰਗਰੇਜ਼ ਉਸ ਸਮੇਂ ਵੱਡੀ ਤਾਕਤ ਸਨ। ਅਫ਼ਗਾਨ ਅਮੀਰਾਂ ਦੇ ਨਾ ਚਾਹੁੰਦਿਆਂ ਹੋਇਆਂ ਵੀ ਉਨ੍ਹਾਂ ਉੱਤੇ ਡੁਰੰਡ ਲਾਈਨ ਠੋਸ ਦਿੱਤੀ ਗਈ ਸੀ, ਪਰ ਅਫ਼ਗਾਨਿਸਤਾਨ ਦੇ ਤਤਕਾਲੀ ਪ੍ਰਸ਼ਾਸਨ ਕਦੇ ਵੀ ਇਸ ਨਾਲ ਸਹਿਮਤ ਨਹੀਂ ਸਨ ਹੋਏ ਡੰਡੀ। ਅੱਜ ਵੀ ਇਹ ਮਾਮਲਾ ਪਾਕਿਸਤਾਨ ਅਤੇ ਅਫ਼ਗਾਨਿਸਤਾਨ ਦੀ ਦੁਖਦੀ ਰਗ ਬਣਿਆ ਹੋਇਆ ਹੈ ਡੰਡੀ। ਅਫ਼ਗਾਨਿਸਤਾਨ ਦਹਾਕਿਆਂ ਤੋਂ ਬਾਹਰੀ ਹਮਲਿਆਂ ਅਤੇ ਗ੍ਰਹਿ ਯੁੱਧ ਵਿੱਚ ਫਸਿਆ ਰਿਹਾ ਹੈ ਡੰਡੀ। ਆਰਥਿਕ ਤੌਰ ਉੱਤੇ ਉਹ ਖੋਖਲਾ ਹੋ ਚੁੱਕਾ ਹੈ ਡੰਡੀ। ਅਮਰੀਕਾ ਰਾਹੀਂ ਪਾਕਿਸਤਾਨ ਨੇ ਸਮੇਂ-ਸਮੇਂ ਅਫ਼ਗਾਨਿਸਤਾਨ ਦੀ ਮਦਦ ਵੀ ਕੀਤੀ ਹੈ ਡੰਡੀ। ਹੁਣ ਵੀ ਸਾਲ ਵੀਹ ਸੌ ਤੇਈ ਵਿੱਚ ਉੱਥੇ ਤਾਲਿਬਾਨ ਦੀ ਸਰਕਾਰ ਲਿਆਉਣ ਵਿੱਚ ਪਾਕਿਸਤਾਨ ਵੱਡਾ ਸਹਾਇਕ ਬਣਿਆ ਸੀ ਡੰਡੀ। ਪਰ ਸਰਹੱਦੀ ਵਿਵਾਦ ਅਤੇ ਪਾਕਿਸਤਾਨੀ ਤਾਲਿਬਾਨਾਂ ਨੂੰ ਅਫ਼ਗਾਨਿਸਤਾਨ ਵੱਲੋਂ ਸ਼ਰਨ ਅਤੇ ਸਹਾਇਤਾ ਦਿੱਤੇ ਜਾਣ ਦੇ ਮਾਮਲੇ ਉੱਤੇ ਦੋਹਾਂ ਦੇਸ਼ਾਂ ਵਿੱਚ ਪਿਛਲੇ ਦਿਨੀਂ ਖੂਨੀ ਝੜਪਾਂ ਹੋਈਆਂ ਅਤੇ ਅਜੇ ਵੀ ਆਪਸੀ ਵੱਡੀ ਜੰਗ ਦੇ ਆਸਾਰ ਬਣੇ ਨਜ਼ਰ ਆਉਂਦੇ ਹਨ ਡੰਡੀ। ਅਜਿਹੀ ਸੂਰਤ ਵਿੱਚ ਅਫ਼ਗਾਨਿਸਤਾਨ ਭਾਰਤ ਨਾਲ ਜ਼ਮੀਨੀ ਰਸਤੇ ਤੋਂ ਉਦੋਂ ਤੱਕ ਵਪਾਰ ਨਹੀਂ ਕਰ ਸਕਦਾ, ਜਦੋਂ ਤੱਕ ਪਾਕਿਸਤਾਨ ਨਾਲ ਇਨ੍ਹਾਂ ਦੋਹਾਂ ਦੇਸ਼ਾਂ ਦੇ ਸਬੰਧ ਨਹੀਂ ਸੁਧਰਦੇ ਡੰਡੀ।